ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਮਿੱਤਰੋ ਮਿਹਨਤ ਮੁਹਨਤ ਲਾ ਕੇ ਜਿਮ ਚੋਂ ਬਾਹਰ ਨਿਕਲੇ ਆ। ਕਈ ਵਾਰ ਨਾ ਆਪਣੇ ਵੀਰਾਂ ਦਾ ਕੁਐਸਚਨ ਹੁੰਦਾ ਏ ਤੇ ਮਨ ਦੇ ਵੀ ਦੁਵਿਧਾ ਵੀ ਹੁੰਦੀ ਆ ਵੀ ਜਿਮ ਲਾਉਣ ਤੋਂ ਬਾਅਦ ਵਿੱਚ ਆਪਾਂ ਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਹੈ ਜਿਹੜੀ ਆਪਣੀ ਜਿਹੜੀ ਮਸਲ ਦੀ ਜਾਂ ਆਪਣੀ ਜਿਹੜੀ ਹਾਰਟ ਬੀਟ ਉਹਦੀ ਰਿਕਵਰੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਵੇ। ਆਪਾਂ ਚੱਲਦੇ ਹਾਂ ਹੁਣ, ਮੈਂ ਮਾੜਾ ਮਾਰਕੀਟ ਦੇ ਵਿੱਚ ਰੁਕਣਾ ਹੈ, ਉੱਥੋਂ ਕੁਝ ਸਮਾਨ ਲੈਣਾ ਖਾਣ ਵਾਸਤੇ ਤੇ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਦੇ ਹਾਂ ਵੀ ਜਿਮ ਲਾਉਣ ਤੋਂ ਬਾਅਦ ਪੋਸਟ ਵਰਕਆਊਟ ਜਿਹੜਾ ਆਪਾਂ ਮੀਲ ਲੈਣੀ ਆ ਉਹ ਕਿਹੜੀ ਲੈਣੀ ਆ। ਇੱਕ ਤਾਂ ਖਿਆਲ ਰੱਖਣਾ ਵੀ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਮ ਲਾਉਣ ਤੋਂ ਸਡਨਲੀ ਜਦੇ ਬਾਅਦ ਵਿੱਚ ਜੋ ਮਰਜ਼ੀ ਖਾ ਲਈਏ, ਵੀ ਜੋ ਖਾਧਾ ਪੀਤਾ ਉਦੋਂ ਹੀ ਲੱਗਣਾ, ਇਹ ਜ਼ਰੂਰੀ ਨਹੀਂ ਹੈਗਾ। ਆਪਣੀ ਬਾਡੀ ਨੂੰ ਮਾੜਾ ਆਰਾਮ ਕਰ ਲੈਣ ਦਿਓ, ਕਿਉਂਕਿ ਹਾਰਟ ਬੀਟ ਵੀ ਤੇਜ਼ ਹੋਈ ਹੁੰਦੀ ਆ, ਸਾਰਾ ਜਿਹੜਾ ਸਰੀਰ ਆ ਉਹ ਵਾਰਮ ਅਪ ਹੋਇਆ ਵਾ ਹੁੰਦਾ। ਆਪਾਂ ਨੂੰ ਥੋੜ੍ਹੀ ਵੇਟ ਕਰਨੀ ਚਾਹੀਦੀ ਆ ਵੀ ਜਿਹੜੀ ਬਾਡੀ ਆ ਉਹ ਆਪਣੀ ਮਾੜੇ ਇੱਕ ਟੈਂਪਰੇਚਰ ਦੇ ਵਿੱਚ ਆ ਜਾਵੇ, ਆਪਣੀ ਸਾਰੀ ਅੰਦਰ ਜਿਹੜੀ ਹਾਰਟ ਬੀਟ ਆ ਉਹ ਵੀ ਸਹੀ ਹੋ ਜਾਵੇ, ਸਾਰੇ ਮਸਲਾ ਆਪਣੇ ਮਤਲਬ ਵੀ ਬਾਡੀ ਆਪਣੀ ਰਿਲੈਕਸ ਮੂਡ ਦੇ ਵਿੱਚ ਆ ਜਾਵੇ, ਉਦੋਂ ਆਪਾਂ ਖਾਈਏ ਨਾ ਉਹਦਾ ਜ਼ਿਆਦਾ ਅਸਰ ਹੋਣਾ, ਕਿਉਂਕਿ ਉਧਰ ਬਾਡੀ ਆਪਣੇ ਆਪ ਰਿਕਵਰ ਕਰਨ ਦੇ ਵਿੱਚ ਲੱਗੀ ਹੁੰਦੀ ਆ ਤੇ ਅਸੀਂ ਉਧਰ ਕੇਲੇ ਸ਼ੇਕ ਕਰੇ, ਬਨਾਨਾ ਸ਼ੇਕ ਕਰੇ, ਪ੍ਰੋਟੀਨ ਸ਼ੇਕ ਸਭ ਇਕੱਠਾ ਦੇ ਦਿੰਦੇ ਆ ਤੇ ਬਾਡੀ ਵਿੱਚ ਉਹਦੇ ਪੈ ਜਾਂਦੇ ਵੀ ਹਾਂ ਹੁਣ ਜਿਹੜਾ ਖਾਧਾ ਪੀਤਾ ਇਹਨੂੰ ਹਜਮ ਕਰਾਂ ਤਾਂ ਜਿਹੜੀ ਇਹ ਬਾਡੀ ਸਾਰੀ ਤੋੜ ਮੋੜ ਕੇ ਇਹਨੂੰ ਹੱਲ ਕਰਾਂ। ਇਸ ਕਰਕੇ ਜੇ ਆਪਾਂ ਅੱਧਾ ਪੌਣਾ ਘੰਟੇ ਵਿੱਚ ਰੈਸਟ ਕਰ ਲਾਂਗੇ ਨਾ, ਬਾਡੀ ਨੂੰ ਆਪਣੀ ਇਹ ਰਿਲੈਕਸ ਮੂਡ ਦੇ ਵਿੱਚ ਆ ਜਾਣ ਦੀਏ, ਉਸ ਤੋਂ ਬਾਅਦ ਆਪਾਂ ਜਿਹੜੀ ਮੀਲ ਲਈਏ ਉਹ ਬੈਟਰ ਆਪਸ਼ਨ ਹੁੰਦੀ ਹੈ ਆਪਣੇ ਵਾਸਤੇ। ਸਭ ਤੋਂ ਪਹਿਲਾਂ ਕਿਲੋ ਕੱਢੀ ਆਪਣੀ, ਫਿਰ ਆਪਾਂ ਲਾ ਦੇ ਮਾਰਕੀਟ ਦੇ ਵਿੱਚ ਭੀੜ ਮਿੱਤਰ ਤੇ ਕਿੰਨੀ ਹੈ, ਲੋਕ ਸਾਰੇ ਟਾਈਮ ਨਾਲ ਹੀ ਆ ਗਏ ਯਾਰ। ਆਪਾਂ ਲੈਣੇ ਨੇ ਬਨਾਨੇ ਇੱਧਰੋਂ। ਆਪਾਂ ਲੈਣੇ ਬਨਾਨੇ। ਪੋਸਟ ਮੀਲ ਵਰਕਆਊਟ ਮੀਲ ਦੇ ਵਿੱਚ ਨਾ ਬਹੁਤ ਬੈਸਟ ਚੀਜ਼ ਹੈ, ਇਹ 'ਚ ਪੋਟਾਸ਼ੀਅਮ ਵੀ ਹੁੰਦਾ, ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਡੀ ਬੋਡੀ ਰਿਕਵਰੀ ਦਿੰਦੀ ਆ ਤੇ ਮਤਲਬ ਵੀ ਕੇਲੇ ਖਾਣੇ ਚਾਹੀਦੇ ਆ, ਵਧੀਆ ਘੈਂਟ ਚੀਜ਼ ਹੈ। ਤੇ ਇੱਕ ਆਪਾਂ ਨੇ ਲੈਣੇ ਨੇ ਗਲੇਤੇ। ਗਲੇਤੇ ਕਈ ਤਰ੍ਹਾਂ ਦੇ ਹੁੰਦੇ ਗਲੇਤੇ, ਜਿਵੇਂ ਚੌਲਾਂ ਦੇ ਗਲੇਤੇ, ਗਲੇਤੇ ਦੇ ਰੀਜ਼ੋ, ਹਾਂ ਇਹ ਹੈਗੇ ਆ ਗਲੇਤੇ ਦੇ ਚੌਲਾਂ ਦੇ ਆਟੇ ਦੇ ਬਣੇ ਹੋਏ ਹਨ, ਉੱਪਰ ਮਾੜੀ ਚੌਕਲੇਟ ਲੱਗੀ ਹੋਈ ਹੈ ਪੇਸਟ ਕਰਨ ਵਾਸਤੇ, ਉਹ ਟੇਸਟ ਬਣ ਜਾਂਦਾ। ਪਰ ਆਪਾਂ ਲਵਾਂਗੇ ਆਹ ਵਾਲੀ ਬੀਓ। ਇੱਕ ਲਵਾਂਗੇ ਦੁੱਧ ਦੀ ਬੋਤਲ। ਆਹ ਦੇਖੋ, ਇਹ ਦੁੱਧ ਹੈਗਾ ਲਾਤੇ ਫ੍ਰਿਸਕੋ, ਜਿਹੜਾ ਗਾਵਾਂ ਦਾ ਦੁੱਧ ਹੈ, ਤੇ ਆਹ ਹੈਗਾ ਇਹ ਬੱਕਰੀ ਦਾ ਦੁੱਧ। ਜੇ ਬੱਕਰੀ ਦੁੱਧ ਮਿੱਤਰੋ ਮਿਲਦਾ ਤਾਂ ਬੈਸਟ ਹੈ, ਇਹਨੂੰ ਆਪਣੀ ਡਾਈਟ ਦੇ ਵਿੱਚ ਐਡ ਕਰੋ ਜ਼ਰੂਰ, ਬੱਚਿਆਂ ਵਾਸਤੇ ਬਹੁਤ ਵਧੀਆ, ਆਪਣੇ ਵਾਸਤੇ ਬਹੁਤ ਵਧੀਆ। ਮਤਲਬ ਮੈਂ ਤਾਂ ਇਹ ਪੀਂਦਾ ਹੁੰਦਾ ਸਵੇਰੇ Breakfast ਦੇ ਵਿੱਚ। ਤੇ ਇੱਧਰ ਪਏ ਨੇ ਸਮਾਨ, ਇਹ ਹੈਗਾ ਵੇ ਪ੍ਰੋਟੀਨ ਤੇ ਇਹ ਹੈਗਾ BCAA। ਇਹ ਤੁਹਾਨੂੰ ਲੈਣ ਦੀ ਲੋੜ ਨਹੀਂ, ਤੁਸੀਂ ਪ੍ਰੋਫੈਸ਼ਨਲ ਬੋਡੀ ਬਿਲਡਰ ਨਹੀਂ ਹੈਗੇ, ਤੁਹਾਨੂੰ ਕੋਈ ਲੈਣ ਦੀ ਲੋੜ ਨਹੀਂ ਹੈਗੀ। ਤੇ ਆਹ ਹੈਗਾ ਕ੍ਰੀਟੀਨ, ਇਹ ਲੈਣਾ ਚਾਹੀਦਾ, ਲੈ ਲਿਆ ਕਰੋ, ਵਧੀਆ ਹੁੰਦਾ ਇਹ। ਜਿਹੜਾ ਰੈੱਡ ਮੀਟ ਦੇ ਵਿੱਚ ਹੁੰਦਾ ਨਾ, ਉਹ ਸਾਰੇ ਮਤਲਬ ਵੀ ਇਹ ਪੂਰਾ ਕਰ ਦਿੰਦਾ, ਇਹਨੂੰ ਜ਼ਰੂਰ ਇਹਨੂੰ ਐਡ ਕਰ ਲਓ, ਮੇਰੇ ਕੋਲ ਹੁੰਦਾ ਇਹ। ਪਰ ਅੱਜ ਆਪਾਂ ਸਿਰਫ ਇਕੱਲਾ ਵੇ ਪ੍ਰੋਟੀਨ ਇਹੀ ਲੈ ਕੇ ਜਾਣਾ ਇੱਥੋਂ। ਕੋਈ ਸਮਾਂ ਸੀਗਾ ਨਾ ਇਹ ਵਾਲਾ ਸਮਾਨ ਸਿਰਫ ਇਕੱਲੀ ਜਿਹੜੀ ਸਪੋਰਟਸ ਦੁਕਾਨਾਂ ਉਹਨਾਂ 'ਤੇ ਮਿਲਦਾ ਹੁੰਦਾ ਸੀਗਾ, ਪਰ ਹੁਣ ਨਹੀਂ। ਹੁਣ ਹਰ ਜਿਹੜੀ ਆਪਣੀ ਗਰੋਸਰੀ ਸਟੋਰ ਹੈ ਉਹਨਾਂ ਕੋਲ ਚੀਜ਼ਾਂ ਅਵੇਲੇਬਲ ਹੈਗੀਆਂ ਤੇ ਨਾਲੇ ਕੋਸਟਲੀ ਘੱਟ ਹੁੰਦੀ ਹੈ, ਨਾਲੇ ਵਧੀਆ ਇਹ ਵੀ ਬਹੁਤ ਮਾੜੀਆਂ ਹੁੰਦੀਆਂ, ਵਧੀਆ ਚੀਜ਼ਾਂ ਹੁੰਦੀਆਂ। ਤੇ ਆਪਾਂ ਇਹਨਾਂ ਤੋਂ ਲੈ ਕੇ ਵੀ ਆਪਣੀ ਮਤਲਬ ਡਾਈਟ ਦੇ ਵਿੱਚ ਆਪਾਂ ਇਹਨੂੰ ਐਡ ਕਰ ਸਕਦੇ ਹਾਂ, ਇੱਕ ਵਧੀਆ ਆਪਣੀ ਫਿਜ਼ੀਕ ਮੇਨਟੇਨ ਕਰ ਸਕਦੇ ਹਾਂ। ਲਓ ਵੀ ਦੋਸਤੋ, ਲੈ ਲਿਆ ਆਪਣਾ ਸਮਾਨ ਆਪਣੇ Breakfast ਦਾ। ਤੇ ਸਮਾਨ ਆਪਣਾ ਕਿੰਨੇ ਦਾ ਆਇਆ ਮੈਂ ਤੁਹਾਨੂੰ ਵੀ ਦਿਖਾ ਦਿੰਦਾ।
ਇਹ ਸਮਾਨ ਹੈ ਆਪਣਾ 14 ਯੂਰੋ ਤੇ 84 ਸੈਂਟ ਦਾ। ਜਿਹੜਾ ਪ੍ਰੋਟੀਨ ਦੇ ਪਾਊਡਰ ਦਾ ਡੱਬਾ ਆਪਣਾ ਪਤਾ ਕਿੰਨੇ ਦਾ ਆਇਆ? ਆਹ ਦੇਖੋ, ਪ੍ਰੋ ਪੋਲਵਰੇ 360 ਗ੍ਰਾਮ 10, ਇਹ 10 ਯੂਰੋ ਦਾ ਆਇਆ ਕੰਪਲੀਟ। ਮੰਨ ਲਓ ਵੀ ਅੱਧਾ ਕਿਲੋ ਪੂਰਾ ਹੈ ਨਹੀਂ ਇਹ। ਸਰੀਰ ਕਦੇ ਵੀ ਨਾ ਜ਼ਿਆਦਾ ਖਾ ਕੇ ਤਕੜਾ ਨਹੀਂ ਹੁੰਦਾ ਹੈਗਾ, ਹਮੇਸ਼ਾ ਵਧੀਆ ਖਾ ਕੇ ਤਕੜਾ ਹੁੰਦਾ। ਇਸ ਕਰਕੇ ਕੁਆਂਟੀਟੀ ਕਹਿੰਦੀ ਨਹੀਂ, ਆਪਾਂ ਨੂੰ ਕੁਆਲਿਟੀ 'ਤੇ ਧਿਆਨ ਦੇਣਾ ਚਾਹੀਦਾ ਹੈ। ਅਰੇ ਬੇਨਤੀ, ਕੀ ਲੈ ਕੇ ਆਇਆ ਮੈਂ? ਕੀ ਲੈ ਕੇ ਆਏ? ਪ੍ਰੋਟੀਨ ਸ਼ੇਕ ਪੀਣਾ ਤੇ? ਤੁਸੀਂ ਪੀਣਾ? ਤੁਸੀਂ ਪੀਣਾ ਇਹ? ਬਨਾਨਾ ਛਕਣਾ, ਬਨਾਨਾ। ਹਰ ਚੀਜ਼ ਦੀ ਮੇਰੇ ਤੋਂ ਤਲਾਸ਼ੀ ਲੈਣੀ, ਹਰ ਚੀਜ਼ ਜਿਹੜੀ ਘਰ ਪੂਛਦਾ ਹੋਵੇ ਨਾ, ਇਹਨੂੰ ਹੁੰਦਾ ਵੀ ਕਿਆ ਲਿਆਂਦਾ ਇਹ ਮੇਰੇ ਵਾਸਤੇ ਲਿਆਂਦਾ ਕੁਛ। ਉਹ ਤੇਰੇ ਵਾਸਤੇ ਕੁਛ ਨਹੀਂ ਹੈਗਾ ਇਹ 'ਚ। ਹੈ ਬੇਨਤੀ, ਤੇਰੇ ਵਾਸਤੇ ਕੁਛ ਨਹੀਂ ਹੈਗਾ। ਆਇਆ ਤੂੰ ਮੇਰੇ ਕੋਲ ਆਇਆ, ਆਇਆ ਆਇਆ। ਆਇਆ। ਤੇਰੇ ਵਾਸਤੇ ਕੁਛ ਨਹੀਂ ਆਂਦਾ ਪੁੱਤੀ। ਤੈਨੂੰ ਕੱਲ੍ਹ ਤਾਂ ਦਿੱਤੀ ਖੁਰਾਕ ਲਿਆ ਕੇ ਹਲੇ। ਦੀਵਾਲੀ ਨਹੀਂ ਮਠਿਆਈ ਖਾਧੀ ਤੈਂ, ਇਹਨਾਂ ਖਾਧਾ ਦੀਵਾਲੀ ਨੂੰ ਤੈਂ, ਹਾਲੇ ਤੈਨੂੰ ਕੱਚ ਹੈਗੀ ਚੀਜ਼ ਦੀ। ਹੈ ਬਾਈ, ਹੈ ਬਾਈ। ਆਇਆ, ਆਇਆ ਫਿਰ, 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 ਦੇਖ ਲੈ ਫਿਰ, ਆਜਾ। ਬਸ ਲੱਗਿਆ ਜ਼ੋਰ, ਲੱਗਿਆ ਜ਼ੋਰ, ਲੱਗਿਆ ਜ਼ੋਰ। ਹੋਰ ਵੀ ਸ਼ਮਾ, ਕੀ ਹਾਲ ਚਾਲ ਹੈ?
ਹਾਂਜੀ, Good morning ਜੀ।
Good morning, good morning. ਆਹ ਲੈ ਸਮਾਨ ਲਿਆਂਦਾ ਮੈਂ।
ਅੱਛਾ।
ਮੇਰਾ breakfast ਤਿਆਰ, ਮੈਂ ਕਰਕੇ ਦਿਖਾਉਣਾ ਮਿੱਤਰਾਂ ਦੋਸਤਾਂ ਨੂੰ। ਤੇ ਉਹ 'ਚ ਇੱਕ ਚੀਜ਼ ਪਈ ਆ ਜਿਹੜੀ ਮੈਂ ਸਪੈਸ਼ਲ ਲਿਆਂਦੀ ਆ, ਜੇ ਮੈਂ ਦੱਸਣਾ, ਇਹਦੇ ਬਾਰੇ ਗੱਲ ਕਰਨੀ ਅੱਜ ਆਪਾਂ ਨੇ।
ਅੱਛਾ।
ਇਹ ਹੈਗਾ ਗਲੇਤੇ ਸੈਂਸਾ ਗਲੂਤੀਨੇ ਫੋਂਤਰੀ ਫੀਬਰ, ਫਾਈਬਰ ਬਹੁਤ ਹੁੰਦੀ ਹੈ, ਫੋਂਤਰੀ ਪ੍ਰੋਟੀਨ ਹੈ, ਪ੍ਰੋਟੀਨ ਬਹੁਤ ਹੈ ਇਹ 'ਚ। ਐਗਰੀਕਲਚਰ ਬਾਇਓਲੋਜੀਕੋ, ਮਤਲਬ ਵੀ ਰੇਹ ਸਪਰੇ ਤੋਂ ਬਗੈਰ ਉਹ ਚੀਜ਼ ਹੈ ਮਿੱਤਰੋ ਇਹ। ਸਭ ਤੋਂ ਪਹਿਲਾਂ ਲਵਾਂਗੇ ਪਹਿਲਾਂ ਦੁੱਧ ਆਪਾਂ ਬੱਕਰੀ ਦਾ ਲੈ ਕੇ ਆਏ ਹਾਂ। ਦੁੱਧ ਜਿਹੜਾ ਮਰਜ਼ੀ ਵੀ ਵਰਤ ਸਕਦੇ ਹਾਂ ਆਪਾਂ। ਦੁੱਧ ਦੀ ਮਾਤਰਾ ਹੋਊਗੀ ਲਗਭਗ ਇੰਨੀ ਕੁ ਵੀ 2 ਕੁ ਦਿਨ ਦੇ ਵਿੱਚ ਦੁੱਧ ਆਪਣਾ ਖਤਮ ਹੋ ਜਾਵੇ। ਤੇ ਹੁਣ ਜਿਹੜੀ ਮੇਨ ਗੱਲ ਆਉਂਦੀ ਆ, ਉਹ ਆਉਂਦੀ ਆ, ਕੁਐਸਚਨ ਵੀ ਹੁੰਦਾ ਤੇ ਬੰਦਾ ਸੋਚਦਾ ਵੀ ਬੰਦਾ, ਕਿ ਮੈਂ ਵੀ ਪਹਿਲਾਂ ਸੋਚਦਾ ਹੁੰਦਾ ਸੀਗਾ, ਮੇਰੇ ਆਪਣੇ ਐਕਸਪੀਰੀਅੰਸ ਚੀਜ਼ਾਂ ਨਿਕਲ ਕੇ ਆਈਆਂ ਵੀ ਜਿਹੜਾ ਵੇ ਪ੍ਰੋਟੀਨ ਆਪਾਂ ਨੂੰ ਕਿੰਨਾ ਲੈਣਾ ਚਾਹੀਦਾ ਹੈ। ਇਹਦਾ ਸਿਸਟਮ ਇਦਾਂ ਹੁੰਦਾ ਵੀ 20 ਗ੍ਰਾਮ ਹੁੰਦਾ ਹੈ ਪਰ ਕਿਲੋ ਦੇ ਵਿੱਚ, ਤੇ ਆਪਾਂ ਨੇ 8 ਦੂਣੀ 16, 160 ਗ੍ਰਾਮ ਜਿਹੜਾ ਪ੍ਰੋਟੀਨ ਇੱਕ ਦਿਨ ਦੇ ਵਿੱਚ ਆਪਾਂ ਇੰਟੇਕ ਕਰਨਾ ਹੁੰਦਾ। 80 ਕਿਲੋ ਬੋਡੀ ਆਪਾਂ ਨਾਰਮਲ ਬੋਡੀ ਫੈਟ ਲੈ ਕੇ, ਬੋਡੀ weight ਲਾ ਕੇ ਚੱਲੀਏ ਤੇ 160 ਗ੍ਰਾਮ। ਉਹ 'ਚੋਂ ਕੁਛ ਬੰਦਾ ਦਹੀਂ ਚੋਂ ਲੈ ਲੈਂਦਾ, ਕੁਛ ਆਪਣੇ ਖਾਣ ਚੋਂ ਕੁਛ ਲੈ ਲੈਂਦਾ, ਕੁਛ ਪਨੀਰ ਚੋਂ ਲੈ ਲੈਂਦਾ, ਪਰ ਮੈਂ ਲੈਂਦਾ ਹੁੰਦਾ 2 ਚਮਚੇ ਇਹਦੇ ਦੁੱਧ 'ਚ ਪਾ ਕੇ, ਬਸ ਇੱਦਾਂ ਦੇਖੋ, ਪੂਰੇ ਭਰ ਕੇ ਨਹੀਂ ਪਾਉਣੇ ਹੈਗੇ, ਬਸ ਇੰਨੇ ਕੁ ਪਾਉਣੇ ਆ। 2 ਚਮਚੇ ਵੇ ਪ੍ਰੋਟੀਨ ਦੇ ਪਾ ਲਏ। ਉਸ ਤੋਂ ਬਾਅਦ ਫਿਰ ਸ਼ੇਕ ਦਾ ਸ਼ੇਕ।
ਇਹ ਰੱਖ ਦੇਣਾ ਆਪਾਂ ਨੇ। ਉਸ ਤੋਂ ਬਾਅਦ ਵਾਰੀ ਆਉਂਦੀ ਆਹ ਵਾਲੀ ਗਲੇ ਤੇ। ਇਹਨਾਂ ਵਿੱਚ ਫਾਈਬਰ ਹੁੰਦੀ ਆ ਤੇ ਆਪਾਂ ਨੂੰ ਕਾਰਬੋਹਾਈਡਰੇਟ ਵੀ ਮਿਲਦੀ ਆ ਤੇ ਜਿਹੜੀ ਬਾਡੀ ਆਪਣੀ ਐਨਰਜੀ ਲੱਗੀ ਉਹ ਵੀ ਆਪਣੀ ਰਿਕਵਰ ਹੋ ਜਾਂਦੀ ਆ। ਇਹ ਵੈਸੇ ਨਾ ਫਿੱਕੇ ਫਿੱਕੇ ਹੁੰਦੇ ਨੇ, ਕੋਈ ਟੇਸਟ ਨਹੀਂ ਇਹਦਾ ਖਾਸ ਹੁੰਦਾ। ਤੇ ਇਹਦਾ ਟੇਸਟੀ ਬਣਾਉਣ ਵਾਸਤੇ ਇਹਨੂੰ ਆਪਾਂ ਚਾਹੇ ਇਹਨੂੰ ਪੀਨਟ ਬਟਰ ਲੈ ਸਕਦੇ ਹਾਂ ਤੇ ਜਾਂ ਫਿਰ ਸ਼ਹਿਦ, ਪਰ ਸ਼ਹਿਦ ਹੀ ਮਿੱਤਰੋ ਵੀ ਹੋਣਾ ਚਾਹੀਦਾ। ਆਹ ਦੇਖੋ, ਇਹ ਆਪਾਂ ਲੈ ਕੇ ਇਹਦੇ ਉੱਪਰ ਨਾ ਆਈ ਲੋ ਕੈਮਰਾਮੈਨ ਕੋਲ ਆਜੋ। ਬਸ ਇਹ ਵੀ ਬਹੁਤਾ ਹੀ ਹੋਣਾ ਆਪਾਂ ਨੇ ਵੀ ਹਾਂ ਸ਼ਹਿਦ ਮਿੱਠੇ ਕਰੀ ਜਾਣਾ, ਸਿਰਫ ਬਸ ਇਹਦਾ ਟੇਸਟ ਚੇਂਜ ਕਰਨ ਵਾਸਤੇ ਗੱਲਾਂ। ਇੱਕ ਤਾਂ ਬੰਦਾ ਭੁੱਖਾ ਭੁੱਖਾ ਨਹੀਂ ਫੀਲ ਕਰਦਾ ਇਹਦੇ ਨਾਲ। ਇੱਕ ਆਹ ਹੋ ਗਿਆ ਤੇ ਇੱਕ ਹੋ ਗਿਆ ਆਹ ਵਾਲਾ। ਪੈਂਤੀ ਤੂੰ ਬਹਿ ਟਿੱਕੇ ਤੇ ਆਪਣਾ ਹੀ ਬ੍ਰੇਕਫਾਸਟ ਕਰ ਲਿਆ। ਲੋ ਵੀ ਆਪਣੇ ਦੋ ਹੋ ਗਏ ਗਲੇਤੇ ਆਪਣੇ, ਤੇ ਉਸ ਤੋਂ ਬਾਅਦ ਪਲੱਸ ਇੱਕ ਬਨਾਨਾ ਹੋ ਗਿਆ ਐਦਾਂ ਤੇ ਇੱਕ ਆਹ ਚੀਜ਼ਾਂ ਹੋ ਗਈਆਂ। ਇਹ ਹੈਗਾ ਜੀ ਮੇਰਾ ਸਵੇਰ ਦਾ ਬ੍ਰੇਕਫਾਸਟ ਜਿਮ ਤੋਂ ਬਾਅਦ। ਸੁਬਾਹ ਉੱਠ ਕੇ ਮੈਂ ਕੁਝ ਨਹੀਂ ਖਾਂਦਾ ਪੀਂਦਾ, ਸਿਰਫ ਕੌਫੀ ਪੀ ਕੇ ਜਾਂ ਘਰੇ ਪੀ ਲਵਾਂ ਤੇ ਜਾਂ ਕੌਫੀ ਮੈਂ ਜਾ ਕੇ ਬਾਹਰ ਤੇ ਜਾ ਕੇ ਪੀ ਲਵਾਂ। ਕੌਫੀ ਪੀ ਕੇ ਫਿਰ ਜਿਮ ਚਲੇ ਜਾਈਦਾ, ਮਿਹਨਤ ਮੁਹਨਤ ਲਾ ਕੇ ਉਸ ਤੋਂ ਬਾਅਦ ਆਪਣੀਆਂ ਡਾਈਟ ਖਾਈਦੀ ਹੈ। ਕਦੇ ਕਦੇ ਆਹ ਚੀਜ਼ਾਂ ਵਿੱਚ ਐਡ ਨਹੀਂ ਵੀ ਹੁੰਦੀ ਹੈਗੀਆਂ, ਪਰ ਬਨਾਨਾ ਤੇ ਆ ਪ੍ਰੋਟੀਨ ਤਾਂ ਪੱਕਾ ਹੁੰਦਾ ਮੇਰਾ। ਤੇ ਹੁਣ ਬ੍ਰੇਕਫਾਸਟ ਕਰ, ਤੁਸੀਂ ਇਹਨੂੰ ਚੀਜ਼ ਨੂੰ ਆਪਣੀ ਡਾਈਟ ਦੇ ਵਿੱਚ ਐਡ ਕਰ ਸਕਦੇ ਹੋ। ਤੇ ਇੱਕ ਮੈਂ ਫਿਰ ਆਪਣੀ ਗੱਲ ਜਿਹੜੀ ਪਹਿਲਾਂ ਕੀਤੀ ਸੀਗੀ ਵੀ ਜ਼ਿਆਦਾ ਖਾ ਕੇ ਨਹੀਂ ਤਕੜੇ ਹੋਈਦਾ ਹੁੰਦਾ, ਵਧੀਆ ਖਾ ਕੇ ਬੰਦਾ ਤਕੜਾ ਹੁੰਦਾ। ਇਸ ਕਰਕੇ ਆਪਣੀ ਡਾਈਟ ਦੇ ਵਿੱਚ ਬਹੁਤੀ ਕੁਆਂਟੀਟੀ ਦੀ ਲੋੜ ਨਹੀਂ ਹੈਗੀ, ਆਪਣੀ ਗੁੱਡ ਰੱਖੋ ਫੂਡ ਨੂੰ। ਫਿਰ ਆਪਣਾ ਕੰਮ ਕਾਰ ਵੀ ਸਟਾਰਟ ਕਰਦੇ ਦਿਨ। ਮਿੱਤਰੋ ਪਤਾ ਗੱਲ ਕੀ ਆ, ਜਿੰਨੀ ਪੋਜ਼ੀਟਿਵ ਐਨਰਜੀ ਦੇ ਨਾਲ ਆਪਾਂ ਦਿਨ ਨੂੰ ਸਟਾਰਟ ਕਰਦੇ ਹਾਂ ਨਾ, ਤੇ ਉਨਾ ਹੀ ਸੋਹਣਾ ਦਿਨ ਲੰਘਦਾ ਆਪਣਾ ਤੇ ਉਨਾ ਹੀ ਘੈਂਟ ਲੰਘਦਾ। ਇਸ ਕਰਕੇ ਖਾਣ ਦੇ ਵੀ ਤਾਂ ਐਨਰਜੀ ਆਉਂਦੀ ਆਉਂਦੀ ਆ। ਵੈਸੇ ਵੀ ਨਾ ਜੇ ਆਪਾਂ ਸੁਬਾਹ ਉੱਠ ਕੇ ਆਪਣੇ ਘਰ ਪਰਿਵਾਰ ਦੇ ਵਿੱਚ ਆਉਂਦੇ ਹਾਂ ਤਾਂ ਬੱਚਿਆਂ ਨੂੰ ਮਿਲਣਾ, ਆਪਣੇ ਮਾਂ ਪਿਓ ਨੂੰ ਮਿਲਣਾ, ਆਪਣੀ ਵਾਈਫ ਨੂੰ ਮਿਲਣਾ, ਜਿਹਨੂੰ ਵੀ ਮਿਲਣਾ, ਬਾਹਰ ਮਿਲਣਾ, ਅੰਦਰ ਮਿਲਣਾ, ਹਨਾ। ਸੁਬਾਹ ਆਪਾਂ ਇੱਦਾਂ ਨਹੀਂ ਹੁੰਦਾ ਵੀ ਕਿਸੇ ਨੂੰ ਖਿੱਚ ਖਿੱਚ ਨਹੀਂ ਬਹਿਣਾ ਚਾਹੀਦਾ ਆਪਾਂ ਨੂੰ, ਬਸ ਐਨ ਹੱਸ ਕੇ ਮਿਲੋ। ਜ਼ਿੰਦਗੀ ਹੱਸ ਕੇ ਖੁੱਲ੍ਹ ਕੇ ਨਿਕਲਦੀ ਹੈ ਨਾ, ਬੜੀ ਘੈਂਟ ਆਉਂਦੀ ਯਾਰ ਜ਼ਿੰਦਗੀ ਦਾ ਨਜ਼ਾਰਾ ਹੀ ਬਹੁਤ ਆਉਂਦਾ ਹੈ, ਹਨਾ ਪੈਂਥੀ? ਸੱਚੀ ਗੱਲ ਹੈ ਬਈ, ਹਨਾ? ਜਿੱਦਾਂ ਮੈਂ ਪੈਂਥੀ ਨਾਲ ਹੁਣ ਤੁਸੀਂ ਕਈ ਬੰਦੇ ਸੋਚਦੇ ਹੋਣਗੇ ਵੀ ਇਹਦੇ ਨਾਲ ਗੱਲਾਂ ਕਰੀ ਜਾਂਦੇ, ਇਹਦੇ ਨਾਲ ਗੱਲਾਂ ਕਰਨ ਦਾ ਮਤਲਬ ਪਤਾ ਕੀ ਆ, ਜੇ ਆਪਾਂ ਨਾ ਆਪ ਖੁੱਲ੍ਹ ਕੇ ਖੁਸ਼ ਹੋ ਕੇ ਬੋਲਦੇ ਆ, ਫਿਰ ਬੰਦੇ ਨੂੰ ਆਟੋਮੈਟਿਕ ਸਬਕੌਂਸ਼ੀਅਸ ਮਾਈਂਡ ਚੀਜ਼ਾਂ ਕਨੈਕਟ ਕਰਦਾ ਵਾ। ਉੱਦਾਂ ਜਿੱਦਾਂ ਸੋਚਦੇ ਆ ਨਾ, ਉੱਦਾਂ ਨਹੀਂ ਬੰਦਾ ਫੀਲ ਕਰਦਾ। ਹੁਣ ਪੈਂਥਰ ਇਹ ਵਿਚਾਰਾ, ਇਹਦੀ ਕਿਹੜਾ ਜ਼ਬਾਨ ਹੈ, ਪਰ ਇਹ ਆ ਵੀ ਫੀਲਿੰਗ ਨਾਲ, ਹਨਾ? ਹਨਾ ਪੈਂਥੀ, ਹਨਾ ਵੀ? ਇਹਦੇ ਨਾਲ ਬਹੁਤ ਗੱਲਾਂ ਕਰਦੇ ਨਾਲ ਮੈਂ, ਸਹੀ ਗੱਲ ਹੈ ਯਾਰ। ਸਾਡੀ ਪੈਂਥੀ ਬਹੁਤ ਖਰਾਬ ਹੈ, ਸਾਡੀ ਪੈਂਥੀ ਬਹੁਤ ਖਰਾਬ ਹੈ, ਸਾਡੀ ਪੈਂਥੀ, ਹਨਾ ਵੀ? ਹਨਾ ਵੀ? ਆ ਕੇ ਹਨਾ ਵੀ? ਐਮ ਥੱਪੜ ਮਾਰਦਾ। Good morning, good morning. ਚਲੋ ਵੀ, ਸਤਨਾਮ ਸੱਚੇ ਪਾਤਸ਼ਾਹ। ਇਹ ਰਾਤ ਦਾ ਸਪਰਾਈਟ ਗੁਰਸ਼ਾਨ ਵੀਰ ਨੇ ਨਾ, ਰਾਤ ਕਹਿੰਦਾ ਮੈਂ ਪਾਪਾ ਸਪਰਾਈਟ ਪੀਣਾ ਹੈ। ਲਿਆ ਕੇ ਰੱਖਿਆ, ਪੀਤਾ ਹੈ ਨਹੀਂ, ਕਿਉਂਕਿ ਚੀਜ਼ਾਂ ਬਹੁਤੀਆਂ ਉਹਨੂੰ ਵੀ ਇੰਨੀ ਪਸੰਦ ਨਹੀਂ ਹੈਗੀਆਂ ਵੀ ਬਸ ਸ਼ੌਂਕ ਸ਼ੌਂਕ ਨੂੰ ਲੈ ਲੈਂਦਾ ਕਦੇ, ਫਿਰ ਛੱਡ ਦਿੰਦਾ ਇੱਕ ਨਹੀਂ। ਬ੍ਰੇਕਫਾਸਟ ਮਿੱਤਰੋ ਕਰ ਲਿਆ ਤੇ ਐਨ ਤਸੱਲੀ ਹੋ ਗਈ ਆ। ਤੇ ਹੁਣ ਆਪਾਂ ਪਹੁੰਚ ਗਏ ਆ ਆਪਣੀ ਕਿਚਨ ਦੇ ਵਿੱਚ, ਦੇਖਦੇ ਆ ਅੱਜ ਕੀ ਨਵਾਂ ਕੁਛ ਸੱਪ ਨਿਕਲ ਰਿਹਾ ਹੈ ਕਿਚਨ ਦੇ ਵਿੱਚ।
ਸੱਪ ਕੀ ਨਿਕਲਣਾ ਜੀ।
ਕੀ ਬਣਾਉਣਾ ਅੱਜ?
ਅੱਜ ਬਣਾਉਣੇ ਆ ਜੀ ਆਲੂ ਮਟਰ।
ਆਲੂ ਮਟਰ?
ਹਾਂਜੀ।
ਆਲੂ ਮਟਰ ਬਣਾਉਣੇ, ਠੀਕ ਹੈ ਅੱਜ।
ਹਾਂਜੀ, ਆਲੂ।
ਵਿੱਚੋਂ ਪਾ ਦੀ ਪਨੀਰ, ਪਾ ਦੀ ਵੜ ਕੇ ਥੋੜਾ ਜਿਹਾ।
ਹਾਂਜੀ ਹਾਂਜੀ, ਉਹ ਵੀ ਪਾਵਾਂਗੇ।
ਗੁਰਸ਼ਾਨ ਪਸੰਦ ਕਰਦਾ ਹੁੰਦਾ ਨਾ, ਕਿ ਮੈਨੂੰ ਪਤਾ ਨਾ ਜੇ ਆਲੂ ਮਟਰ ਇਕੱਲੇ ਬਣਾਉਂਦੇ ਗੁਰਸ਼ਾਨ ਨੇ ਕਹਿਣਾ ਪਨੀਰ ਨਹੀਂ ਪਾਇਆ।
ਹਾਂਜੀ।
ਉਹ ਤਾਂ ਕੱਲ ਵੀ ਕਹਿੰਦਾ ਮੂੰਗੀ ਮਸਰੀ ਬਣਾਉਂਦੀ, ਕਹਿੰਦਾ ਮੈਂ 1.5 ਕਿਲੋਮੀਟਰ ਤੁਰ ਕੇ ਆ, 1.5 ਕਿਲੋਮੀਟਰ ਤੁਰ ਕੇ ਆਉਣਾ, ਆਉਂਦੇ ਕਹਿੰਦਾ ਮੂੰਗੀ ਮਸਰੀ।
ਹਾਂਜੀ, ਨਾਲੇ ਪਨੀਰ ਇਹਨਾਂ ਖਾਂਦਾ ਵੀ ਨਹੀਂ, ਬਸ ਉਹਨੂੰ ਚਾਅ ਆ ਜੀ ਉਹਨੂੰ ਪਨੀਰ ਦਾ ਬਸ।
ਹਾਂ, ਹੁੰਦਾ ਬੱਚਿਆਂ ਨੂੰ ਹੁੰਦਾ ਹੀ ਆ। ਹਾਂ ਹਾਂ, ਆਪਣੇ ਘਰ ਦੇ ਵੀ ਕਹਿੰਦੇ ਹੁੰਦੇ ਕਈ ਨਾ ਖੇਤਾਂ ਖੂਤਾਂ ਕੰਮ ਕਰਦੇ ਨੇ, ਕਹਿੰਦਾ ਵੀ ਸਾਰਾ ਦਿਨ ਖੇਤਾਂ 'ਚ ਕੰਮ ਕਰੀ ਜਾਂਦੇ ਆ, ਸ਼ਾਮ ਨੂੰ ਕਹਿੰਦਾ ਧਰਤਾ ਕਹਿੰਦਾ ਮੂੰਗਾ ਮਸਰਾ, ਤੇ ਐਂ ਕਹਿੰਦੇ ਹੁੰਦੇ ਨੇ ਬਾਪੂ ਹੋਣੀ ਨਾ, ਧਰਤਾ ਕਹਿੰਦੇ ਮੂੰਗਾ ਮਸਰਾ ਕਹਿੰਦਾ।
ਹਾਂਜੀ। ਹੂੰ। ਅੱਛਾ ਜੀ।
ਹਾਂ, ਬੇਬੇ ਕਹਿਣਾ ਹੋਰ ਤੇਰੇ ਵਾਸਤੇ ਬੱਕਰਾ ਬਣਾ ਦਈਏ, ਜੋ ਬਣਨਾ ਉਹੀ ਖਾਣਾ ਪੈਣਾ ਤੁਹਾਨੂੰ ਘਰੇ, ਹਨਾ।
ਹਾਂਜੀ।
ਹੁਣ ਉਹੀ ਗੱਲ ਹੈ ਵੀ ਭਾਈ ਜੋ ਚੁੱਲ੍ਹੇ ਤੇ ਬਣਨਾ ਉਹੀ ਖਾਣਾ ਪੈਣਾ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀਣ ਵਾਲਾ ਕੰਮ ਹੈ।
ਹਾਂਜੀ।
ਤੇ ਤੁਸੀਂ ਆਪਣਾ ਬਣਾਓ ਸਬਜ਼ੀ ਭਾਜੀ, ਤੇ ਆਪਾਂ ਮਿੱਤਰੋ ਆਪਣਾ ਦਿਨ ਦੇ ਕੰਮ ਕਾਰ ਕਰਦੇ ਹਾਂ।
ਹਾਂਜੀ।
ਪੈਂਥੀ ਕਿੱਥੇ ਗਈ ਆਪਣੀ?
ਪੈਂਥੀ ਬਾਹਰ ਗਈ ਜੀ।
ਅੱਖ ਬਚਾ ਕੇ ਨਾ ਮਿੱਤਰੋ ਜਦੇ ਬਾਹਰ ਨੂੰ ਭੱਜ ਜਾਂਦਾ ਜਦੇ, ਬਸ ਉਹਨੂੰ ਇਹ ਗੇਟ ਦਰਵਾਜ਼ਾ ਮਾੜਾ ਖੁੱਲ੍ਹਣਾ ਮਿਲਣਾ ਚਾਹੀਦਾ ਤੇ ਜਦੇ ਬਸ ਅੜੰਤੀ ਮਾਰ ਜਾਂਦਾ। ਪੈਂਥੀ, ਇਹ ਪੈਂਥੀ ਇੱਧਰ ਹੋਣਾ, ਦੇਖੋ ਇੱਥੇ, ਇੱਥੇ ਬੈਠਾ ਹੋਣਾ, ਇੱਥੇ ਬੈਠਾ ਹੋਣਾ, ਇੱਥੇ ਵੀ ਹੈ ਨਹੀਂ।
ਪੈਂਥੀ
ਆਹ ਥੱਲੇ ਆ ਕਿੱਥੇ ਬੈਠਾ?
ਬਾਦਸ਼ਾਹ ਹੀ ਫਿਰੀ ਜਾਂਦਾ ਕੋਲਾ ਪਰਾਲੀ ਕਰਦਾ।
ਹਾਂ, ਤੂੰ ਕਹਿ ਲੱਭਦਾ ਫਿਰੀ ਜਾਂਦਾ ਜੀ ਬੂਥੇ ਨਾਲ ਤਾਂ ਖਿੱਚਣ ਵਾਲਾ ਹੈ। ਹੈ ਪੈਂਥੀ, what are you doing ਪੈਂਥੀ? ਇਹਨੂੰ ਇਹੀ ਪਤਾ ਲੱਗ ਗਿਆ ਨਾ ਮੈਨੂੰ ਘੂਰਦੇ ਆ, ਡਰ ਵੀ ਜਾਂਦਾ ਫਿਰ ਜੇ ਨਾ ਦਬਕਾ ਮਾਰਦੇ ਆ ਤਾਂ ਦਬਕਾ ਮੰਨਦਾ ਵੀ ਹੈਗਾ ਇਹ।
ਹਾਂਜੀ।
ਹਾਂ ਹਾਂ, ਘੂਰ ਮੰਨਦਾ ਪੂਰੀ ਆਪਣੀ ਐਨ। ਤੇ ਮੈਂ ਗੁਰਸ਼ਾਨ ਵੀਰ 11:30 ਮਿੱਤਰੋ ਟਾਈਮ ਹਾਲੇ ਕੁਝ ਵੀ ਨਹੀਂ ਹੋਇਆ, 11:30 ਹੋਏ ਆ। ਸੁਬਾਹ ਉੱਠਣ ਦੇ ਫਾਇਦੇ ਹੀ ਬਹੁਤ ਹੈ ਜੇ ਆਪਾਂ ਜਲਦੀ ਉੱਠਦੇ ਆ ਨਾ। ਕਈ ਵਾਰ ਕੀ ਹੁੰਦਾ, ਆਪਾਂ ਜਸਟ ਤੜਕੇ ਸਾਝਰੇ ਉੱਠਦੇ, ਸਾਝਰੇ ਨਹੀਂ ਵੀ ਤੜਕੇ 3 ਵਜੇ ਉੱਠਣਾ ਹੈ, ਆਪਾਂ ਸਵਖਤੇ ਆਪਾਂ ਟਾਈਮ ਕਾ ਉੱਠਦੇ ਆ ਤਾਂ ਉੱਠਣ ਵਾਲੇ ਆਪਣਾ ਕੰਮ ਸਟਾਰਟ ਕਰਦੇ ਆ। ਫਿਰ ਇੱਦਾਂ ਹੁੰਦਾ ਵੀ ਦਿਨ ਮੁੱਕਣ 'ਚ ਨਹੀਂ ਆਉਂਦਾ, ਸਾਰੇ ਕੰਮ ਕਾਰ ਮੁੱਕ ਜਾਂਦੇ ਆ। ਤੇ ਜੇ ਕਿਤੇ ਆਪਾਂ ਆਪਣੇ ਮੰਜੇ 'ਤੇ ਪੈ ਗਈ ਬਸ ਉਹਦਾ ਕਹਿਣਾ ਵੀ ਫੋਨ ਚੱਕ ਰੀਲਾਂ ਦੇਖ ਕੇ ਟਾਈਮ ਕੱਢ ਦਈਏ, ਫਿਰ ਜਾਂ ਬੰਦਾ ਖੁੱਲ੍ਹਦਾ ਬੰਦਾ ਫਿਰ ਕਹਿੰਦਾ ਵੀ ਯਾਰ ਕੰਮ ਨਹੀਂ ਮੁੱਕੇ, ਦਿਨ ਮੁੱਕ ਗਿਆ, ਇੱਦਾਂ ਹੁੰਦਾ। ਇਹ ਟਾਈਮ 'ਤੇ ਉੱਠਣਾ ਵੀ ਚੰਗਾ ਹੁੰਦਾ, ਵਧੀਆ ਗੱਲ ਹੈ ਨਾ।
ਹਾਂਜੀ।
ਤੇ ਨਿੱਕੇ ਨਿੱਕੇ ਨਿੱਕੀ ਗੱਲਾਂ ਜਿਹੜੀਆਂ ਜ਼ਿੰਦਗੀ 'ਚ ਬਹੁਤ ਆਪਾਂ ਨੂੰ ਅੱਗੇ ਤੱਕ ਲੈ ਕੇ ਜਾ ਸਕਦੀਆਂ। ਸ਼ਮਾ ਚੰਗਾ ਭਲਾ, ਮੈਂ ਚੱਲਦਾ ਸ਼ੌਪ ਤੇ, ਠੀਕ ਹੈ?
ਓਕੇ ਜੀ।
ਤੇ ਆਪਾਂ ਮਿੱਤਰ ਸ਼ੌਪ ਤੇ ਚੱਲਦੇ ਹਾਂ ਤੇ ਆਪਣੇ ਅੱਜ ਦੇ ਦਿਨ ਦੇ ਆਪਣੇ ਕੰਮ ਜਿਹੜੇ ਉਹ ਵੀ ਸਟਾਰਟ ਕਰਦੇ ਹਾਂ। ਬਾਈ ਕੋਈ ਨਾ ਬੋਲਿਓ, ਸਾਡੇ ਪੈਂਥਰ ਨੂੰ ਜੇ ਕੁਝ ਉੱਠ ਖੜਿਆ। ਹੁਣ ਟਾਈਮ 2:30 ਵੱਜ ਗਏ ਆ ਪੂਰੇ। ਆਪਾਂ ਸ਼ੌਪ ਦਾ ਮਿੱਤਰੋ ਸਾਰੇ ਕੰਮ ਕਰਨ ਨਿਬੇੜੇ ਆ ਆਪਣਾ। ਅੱਜ ਆਪਣੇ ਕਬਾਬ ਵੀ ਆਇਆ, ਮੋਜ਼ਰੇਲਾ ਵੀ ਆਇਆ, ਜਿਹੜਾ ਸਮਾਨ ਚਾਹੀਦਾ ਸੀਗਾ ਲੈ ਕੇ ਆਪਣੀ ਸਵੇਰੀ ਤੋਰ ਨੂੰ ਆਪਾਂ ਸਾਰੀ ਕੰਪਲੀਟ ਕਰੇ ਆ। ਇਹ ਕੰਮ ਕਰਨ ਨਿਬੇੜਦੇ ਨੂੰ 2:30 ਤੁਹਾਨੂੰ ਪਤਾ ਲੱਗਿਆ ਆਪਾਂ ਵੱਜੇ ਜਾਂਦੇ ਆ। ਤੇ ਆ ਕੇ ਦੇਖਿਆ ਗੁਰਸ਼ਾਨ ਸਿੰਘ ਵੀ ਆਪਣਾ ਸਕੂਲ ਤੋਂ ਆ ਗਿਆ। ਹੁਣ ਗੁਰਸ਼ਾਨ ਛੁੱਟੀ ਕੱਲ੍ਹ ਦੀ ਹੈ ਨਾ,
ਕੱਲ੍ਹ ਦੀ ਛੁੱਟੀ, ਪਰਸੋਂ ਦੀ ਛੁੱਟੀ, ਬੱਲੇ ਬੱਲੇ।
ਤੇ ਹੁਣ ਰੋਟੀ ਪਾਣੀ ਖਾਂਦੇ ਆ। ਅੱਜ ਆਪਾਂ ਨੇ ਘਰੇ ਖਾਣਾ ਪਤਾ ਕੀ ਬਣਾਇਆ ਸ਼ਾਨ? ਕੀ ਬਣਾਇਆ ਬੁੱਝ, ਕੀ ਬਣਾਇਆ ਹੋਊਗਾ? ਪਾਪਾ ਕੋਲ ਨੂੰ ਆਇਆ ਉਹਨੂੰ।
ਮੇਰਾ ਕੁਝ ਪਸੰਦ ਦਾ ਹੈ ਕਿ ਨਹੀਂ ਹੈ ਦੱਸੋ?
ਅੱਜ ਤੇਰੀ ਪਸੰਦ ਹੀ ਬਣਾਇਆ, ਅੱਜ ਆਪਣੇ ਗੁਰਸ਼ਾਨ ਦੀ ਪਸੰਦ ਦੀ ਬਣਾਇਆ।
ਕੁਛ ਕੁਛ ਪ੍ਰੋਟੀਨ ਦਾ ਭਰਪੂਰ ਮਾਤਰਾ ਦੀ ਆਈਟਮ ਲੱਗਦੀ ਹੈ।
ਬੁੱਝ ਕੀ ਹੋਊਗਾ ਫਿਰ? ਅੱਜ ਵਲੌਗ ਦੇ ਵਿੱਚ ਇਹੀ ਚੱਲਦਾ ਹੈ ਸਵੇਰ ਤੇ ਗੁਰਸ਼ਾਨ ਵੀ ਕਿੱਦਾਂ ਖਾਣਾ ਹੈ, ਕਿਹੜਾ ਪ੍ਰੋਟੀਨ ਲੈਣਾ।
ਹੂੰ
ਆਪਾਂ ਲੰਚ ਦੇ ਵਿੱਚ ਹੀ ਮਿੱਤਰੋ ਅੱਜ ਤੁਹਾਨੂੰ ਤਾਂ ਪਤਾ ਹੀ ਆ, ਗੁਰਸ਼ਾਨ ਨੂੰ ਦੱਸ ਦਿੰਦਾ ਮੈਂ, ਅੱਜ ਬਣਾਇਆ ਮਟਰ ਪਨੀਰ ਟੋਫੂ ਪਾ ਕੇ ਵਿੱਚ, ਬੈਸਟ ਸੋਰਸ ਹੈ ਪ੍ਰੋਟੀਨ ਦਾ, ਠੀਕ ਨਹੀਂ?
ਹੂੰ ਹੂੰ ਹੂੰ।
ਹੁਣ ਰੋਟੀ ਪਾਣੀ ਖਾਂਦੇ ਹਾਂ ਮਿੱਤਰੋ ਤੇ ਫਿਰ 2-3 ਘੰਟੇ ਰੈਸਟ ਕਰਾਂਗੇ, ਫਿਰ ਸ਼ੌਪ ਤੇ ਚੱਲਾਂਗੇ, ਕੰਮ ਕਾਰ ਕਰਾਂਗੇ ਆਪਾਂ। ਬਾਕੀ ਤੁਹਾਡੇ ਵਲੌਗ ਦੇ ਵਿੱਚ ਆਪਾਂ ਸ਼ੇਅਰ ਕੀਤਾ ਜਿਹੜਾ ਮੈਂ ਆਪਣਾ ਮੇਰਾ ਪਰਸਨਲ ਬ੍ਰੇਕਫਾਸਟ ਹੁੰਦਾ, ਮੈਂ ਇਦਾਂ ਕਰਦਾ। ਤੇ ਬਾਕੀ ਆਪਾਂ ਨੂੰ ਨਾ ਮੁੱਕਦੀ ਗੱਲ ਇੱਥੇ ਆ ਵੀ ਥੋੜ੍ਹਾ ਖਾਓ ਤੇ ਚੰਗਾ ਖਾਓ। ਇਹ ਨਹੀਂ ਵੀ ਜ਼ਿਆਦਾ ਖਾ ਕੇ ਬੰਦਾ ਤਕੜਾ ਕਦੇ ਨਹੀਂ ਹੁੰਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਘੱਟ ਖਾ ਕੇ ਵਧੀਆ ਖਾ ਕੇ ਬੰਦਾ ਹੈਲਦੀ ਫਿਟ ਹੋ ਸਕਦਾ ਹੈ। ਤੇ ਜਿਹੜੀ ਸਰੀਰ ਹੈ ਨਾ, ਆਪਾਂ ਨੂੰ ਇੱਕ ਗਹਿਣਾ ਮਿਲਿਆ ਰੱਬ ਦੇ ਵੱਲੋਂ ਤੇ ਆਪਣਾ ਫਰਜ਼ ਬਣਦਾ ਸਾਰਿਆਂ ਨੇ ਇਹਨੂੰ ਸਾਂਭ ਕੇ ਰੱਖਣ ਦਾ। ਜਿੰਨਾ ਵਧੀਆ ਹੋਊਗੀ ਆਪਣੀ ਬੋਡੀ, ਉਨਾ ਲੰਮਾ ਸਮਾਂ ਚੱਲਾਂਗੇ ਤੇ ਉਨੀ ਜ਼ਿੰਦਗੀ ਹੋਰ ਸੋਹਣੀ ਦੇਖਾਂਗੇ। ਆਪਣੇ ਆਲੇ ਦੁਆਲੇ ਨੂੰ ਆਪਾਂ ਘੈਂਟ ਰੱਖਾਂਗੇ, ਆਪਣੇ ਘਰ ਪਰਿਵਾਰ ਵਿੱਚ ਖੁਸ਼ ਰਹਾਂਗੇ। ਜੇ ਆਪਾਂ ਖੁਦ ਖੁਸ਼ ਰਹਾਂਗੇ, ਆਪਾਂ ਚੰਗੇ ਆਪਣਾ ਦੇਹ ਅਰੋਗਤਾ ਹੋਊਗੀ ਆਪਣੀ ਵੀ, ਆਪਣੇ ਕੋਲ ਦੁਖੂਗਾ ਨਹੀਂ, ਸਾਰਾ ਕੁਝ ਸਹੀ ਹੋਊਗਾ ਆਪਣਾ, ਤਾਂ ਹੀ ਆਪਾਂ ਆਪਣੇ ਆਸ-ਪਾਸ ਨੂੰ, ਆਪਣੇ ਘਰ ਪਰਿਵਾਰ ਨੂੰ ਖੁਸ਼ ਰੱਖਾਂਗੇ, ਵਧੀਆ ਕੰਮ ਕਾਰ ਕਰਾਂਗੇ। ਤੇ ਉਮੀਦ ਕਰਦਾ ਹਾਂ ਤੁਸੀਂ ਆਪਣੀ ਛੋਟੀ ਇਨਫੋਰਮੇਸ਼ਨ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।